ਇਹ ਵਾ ਵੀ ਜਿਹੜੇ ਇਹਨਾਂ ਨੇ ਸ਼ਰਾਬ ਜ਼ਹਿਰ ਪਿਆਲੀ ਹੈ ਨਾ, ਉਹਨਾਂ ਦੇ ਘਰ ਢਾਏ ਜਾਣ, ਬਸ ਉਹਨਾਂ ਦੇ ਘਰ ਢਾਏ ਜਾਣ ਜਿਨ੍ਹਾਂ ਨੇ ਮੇਰਾ ਭਰਾ ਮੁਕਾ ਦਿੱਤਾ ਦੁਨੀਆ ਤੋਂ।
ਹੂੰ ਹੂੰ ਹਾਂ
ਉਹ ਇੱਦਾਂ ਹੀ ਪੀ ਕੇ ਆਏ ਸੀ ਉੱਥੋਂ ਅਤੇ ਉਹਨਾਂ ਦੀ ਅਚਾਨਕ ਹੀ ਤਬੀਅਤ ਖਰਾਬ ਹੋ ਗਈ।
ਹੂੰ
ਹਾਂਜੀ, ਜ਼ਹਿਰੀਲੀ ਸੀ ਸ਼ਰਾਬ।
ਇਹ ਜੋ ਵੀ ਭਾਣਾ ਵਾਪਰਿਆ, ਬੜਾ ਦੁੱਖ ਵਾਲਾ ਹੈ, ਕਿਉਂਕਿ ਡਰਿੰਕ ਤਾਂ ਸਾਰੇ ਹੀ ਕਰਦੇ ਆ, ਨੋਰਮਲ ਚੱਲਦੀ ਪਈ ਆ, ਪਰ ਇਸ ਪਿੰਡ 'ਚ ਜਿਹੜੀ ਸ਼ਰਾਬ ਵੇਚੀ ਗਈ ਹੈ, ਜਿਹੜੀ ਪੀਤੀ ਗਈ, ਉਹ ਬੜੀ ਜ਼ਹਿਰੀਲੀ ਆ।
ਹੂੰ
ਅਗਲੋਂ ਇਹੋ ਪੜ੍ਹਨ ਦਾ ਹੀ ਸੁਪਨਾ ਸੀ ਅਤੇ ਹੁਣ ਨਹੀਂ।
ਹੂੰ
ਬਿਲਕੁਲ, ਛੋਟੇ ਤੋਂ ਛੋਟੇ ਬੱਚੇ ਨੂੰ ਵੀ ਪਤਾ ਆ ਕਿ ਇੱਥੇ ਸ਼ਰਾਬ ਵਿਕਦੀ ਹੈ, ਕਿੱਦਾਂ ਵਿਕਦੀ ਆ, ਕੌਣ ਵਿਕਾਉਂਦਾ ਹੈ, ਸਾਰਾ ਕੁਛ ਬੱਚਿਆਂ ਨੂੰ ਵੀ ਪਤਾ ਆ।
ਹੂੰ
ਭਾਵੇਂ ਘਰ ਘਰ ਜਾ ਕੇ ਕਿਸੇ ਵੀ ਬੱਚੇ ਤੋਂ ਪੁੱਛਿਆ ਜਾਵੇ।
ਜ਼ਹਿਰੀਲੀ ਸ਼ਰਾਬ ਪਿਆ ਕੇ ਮੇਰਾ ਭਰਾ ਮਾਰ ਦਿੱਤਾ ਹੈ।
ਹੂੰ ਹੂੰ
ਇਹਨਾਂ ਬੱਚਿਆਂ ਦਾ ਅੱਜ ਸਹਾਰਾ ਕੋਈ ਨਹੀਂ।
ਬਿਲਕੁਲ। ਮਜੀਠਾ ਦੇ ਵਿੱਚ ਬੀਤੇ ਦਿਨੀ ਜਿੱਥੇ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਕਈ ਲੋਕਾਂ ਦੀਆਂ ਜਾਨਾਂ ਜਾ ਚੁੱਕੀਆਂ ਨੇ, ਤਾਂ ਅੱਜ ਅਸੀਂ ਮਜੀਠਾ ਦੇ ਪਿੰਡ ਥਰੀਏਵਾਲ 'ਚ ਪਹੁੰਚੇ ਹਾਂ, ਜਿੱਥੇ ਇੱਕ ਆਦਮੀ ਦੀ ਜਾਨ ਗਈ ਹੈ ਔਰ ਉਸ ਤੋਂ ਬਾਅਦ ਉਹਨਾਂ ਦਾ ਪਰਿਵਾਰ ਜਿਹੜਾ ਹੈ ਬਿਖਰ ਗਿਆ ਹੈ। ਜਿਹੜੇ ਬੱਚੇ ਨੇ, ਦੋ ਬੇਟੇ ਨੇ, ਉਹ ਅਨਾਥ ਹੋ ਚੁੱਕੇ ਨੇ। ਮਦਰ ਉਹਨਾਂ ਦੀ ਪਹਿਲਾਂ ਹੀ ਡੈਥ ਹੋ ਚੁੱਕੀ ਸੀ। ਤਾਂ ਘਰ ਦੇ ਹਾਲਾਤ ਵੀ ਦਿਖਾਵਾਂਗੇ ਕਿ ਘਰ ਦੇ ਹਾਲਾਤ ਕੀ ਨੇ ਔਰ ਕਿਸ ਕਦਰ ਇਸ ਜ਼ਹਿਰੀਲੀ ਸ਼ਰਾਬ ਨੇ ਇਸ ਘਰ ਦੇ ਪੂਰੇ ਹੀ ਘਰ ਨੂੰ ਜਿਹੜਾ ਹੈ ਉਹ ਖਾਲੀ ਕਰ ਦਿੱਤਾ ਹੈ। ਬੱਚੇ ਜਿਹੜੇ ਨੇ ਛੋਟੇ ਛੋਟੇ, ਹਲੇ ਨਾਬਾਲਗ ਬੱਚੇ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਬਹੁਤ ਜਿਹੜਾ ਭਾਣਾ ਇਹ ਵਾ- ਵਾਪਰਿਆ ਹੈ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ, ਇਹਨਾਂ ਦੇ ਪਿਤਾ ਜੀ ਜੀ ਜਿਹੜੇ ਨੇ ਉਹ ਆਪਣੀ ਜਾਨ ਗਵਾ ਚੁੱਕੇ ਨੇ। ਗੱਲਬਾਤ ਕਰਾਂਗੇ। ਭਾਜੀ, ਕੀ ਨਾਮ ਹੈ ਤੁਹਾਡਾ?
ਮੈਂ ਨਾ ਗੁਰਸੇਵਕ ਜੀ।
ਤੇ ਕਿੰਨ- ਕਿੰਨੇ ਸਾਲ ਦੇ ਹੋ ਤੁਸੀਂ?
ਮੈਂ ਅਠਾਰਾਂ ਸਾਲ ਲੱਗਿਆ ਜਣਾ।
ਤੇ ਕਿਸ ਤਰ੍ਹਾਂ ਇਹ ਭਾਣਾ ਵਾਰ- ਵਾਪਰਿਆ? ਜਿਵੇਂ ਤੁਹਾਡੇ ਪਿਤਾ ਜੀ ਸੀ, ਸ਼ਰਾਬ ਜਿਹੜੀ ਸੀ ਪਹਿਲਾਂ ਵੀ ਪੀਂਦੇ ਸੀ ਜਾਂ ਕਿੱਦਾਂ?
ਹਾਂਜੀ ਹਾਂਜੀ, ਪਹਿਲਾਂ ਪੀਂਦੇ।
ਪਹਿਲਾਂ ਵੀ ਪੀਂਦੇ ਸੀਗੇ।
ਹਾਂਜੀ।
ਤੇ ਕਿਸ ਤਰ੍ਹਾਂ ਜਦੋਂ ਘਰ ਆਏ ਕਿ ਉਹਨਾਂ ਦੀ ਤਬੀਅਤ ਕਿਵੇਂ ਖਰਾਬ ਹੋਈ?
ਉਹ ਇੱਦਾਂ ਹੀ ਪੀ ਕੇ ਆਏ ਸੀ ਉੱਥੋਂ ਅਤੇ ਉਹਨਾਂ ਦੀ ਅਚਾਨਕ ਹੀ ਤਬੀਅਤ ਖਰਾਬ ਹੋ ਗਈ।
ਹੂੰ
ਹਾਂਜੀ, ਜ਼ਹਿਰੀਲੀ ਸੀ ਸ਼ਰਾਬ।
ਹੂੰ ਤੇ ਪਹਿਲਾਂ ਵੀ ਜਦੋਂ ਪੀਂਦੇ ਸੀ ਏਦਾਂ ਹੀ ਮਤਲਬ ਸਿਹਤ ਖਰਾਬ ਹੁੰਦੀ ਸੀ ਕਿ ਜਾਂ ਜਦੋਂ ਹੁਣ ਵੀ?
ਨਹੀਂ ਨਹੀਂ, ਪਹਿਲਾਂ ਨਹੀਂ ਹੁੰਦੀ, ਪਹਿਲਾਂ ਨਹੀਂ ਕਦੀ ਵੀ ਹੋਈ। ਹਾਂਜੀ, ਹੁਣ ਜੇ ਹੋਈ ਆ ਜੋ ਸ਼ਰਾਬ ਪੀਤੀ ਇਹਨਾਂ ਨੇ।
ਹੂੰ ਹੂੰ ਤੇ ਉਹਨਾਂ ਨੇ ਦੱਸਿਆ ਕਿੱਥੋਂ ਪੀ ਕੇ ਆਏ, ਕਿੱਥੋਂ ਲੈ ਕੇ ਆਏ ਸ਼ਰਾਬ?
ਹਾਂਜੀ। ਆ ਇੱਥੋਂ ਹੀ ਪੀਂਦੇ, ਤਿੰਨ ਚਾਰ ਘਰ ਆ ਸਾਡੇ ਪਿੰਡ 'ਚ ਹੀ ਹੈ, ਇੱਥੇ ਦੇ ਹੀ ਹੈ।
ਅੱਛਾ। ਹੂੰ ਤੇ ਤੁਹਾਨੂੰ ਸਾਰਿਆਂ ਨੂੰ ਪਤਾ ਸੀ ਕਿ ਇੱਥੇ ਸ਼ਰਾਬ ਜਿਹੜੀ ਵਿਕ ਵਿਕਦੀ ਹੈ ਜਾਂ ਕਿਸ ਤਰ੍ਹਾਂ?
ਹਾਂਜੀ, ਸਾਰੇ ਪਿੰਡ ਨੂੰ ਪਤਾ ਹੈ ਜੀ ਇੱਥੇ ਵਿਕਦੀ।
ਸਾਰੇ ਪਿੰਡ ਨੂੰ ਪਤਾ ਸੀ।
ਹਾਂਜੀ, ਸਾਰੇ ਪਿੰਡ ਨੂੰ ਪਤਾ ਹੈ।
ਹੂੰ ਹੂੰ ਤੇ ਫਿਰ ਕਿਸ ਤਰ੍ਹਾਂ ਉਹਨਾਂ ਦੀ ਤਬੀਅਤ ਖਰਾਬ ਹੋਈ, ਤੁਸੀਂ ਉਹਨਾਂ ਨੂੰ ਲੈ ਕੇ ਗਏ ਫਿਰ ਹਸਪੀਟਲ?
ਨਹੀਂ, ਹੋਸਪਿਟਲ ਜਾਣ ਦਾ ਮੌਕਾ ਹੀ ਨਹੀਂ ਮਿਲਿਆ ਜੀ।
ਮੌਕਾ ਹੀ ਨਹੀਂ ਮਿਲਿਆ, ਘਰ ਹੀ ਉਹਨੇ ਪੂਰੇ ਹੋ ਗਏ?
ਹਾਂਜੀ ਹਾਂਜੀ, ਘਰ ਹੀ ਦਮ ਤੋੜਤੇ।
ਦਮ ਤੋੜਤਾ।
ਹਾਂਜੀ।
ਤੇ ਕੀ ਮੰਗ ਕਰਦੇ ਹੋ?
ਸਰਕਾਰ ਕੋਲੋਂ ਇਹੋ ਮੰਗ ਕਰਦੇ ਹਾਂ ਕਿ ਸਾਡਾ ਕੁਛ ਸੋਚਣ।
ਹੂੰ ਤੁਸੀਂ ਕੀ ਕਰਦੇ? ਤੁਸੀਂ ਸਕੂਲ ਪੜ੍ਹਦੇ ਸੀ?
ਨਹੀਂ, ਮੈਂ ਪਲੱਸ ਟੂ ਕਰ ਲਈ।
ਪਲੱਸ ਟੂ ਕਰ ਲਈ।
ਹਾਂਜੀ ਹਾਂਜੀ।
ਤੇ ਅੱਗੋਂ ਕੀ ਸੁਪਨਾ ਸੀ ਕਰਨ ਦਾ?
ਅਗਲੋਂ ਇਹੋ ਪੜ੍ਹਨ ਦਾ ਹੀ ਸੁਪਨਾ ਸੀ ਅਤੇ ਹੁਣ ਨਹੀਂ।
ਹੂੰ
ਹਾਂਜੀ।
ਤੇ ਕੀ ਕਹਿਣਾ ਚਾਹੋਗੇ ਸਰਕਾਰ ਨੂੰ? ਕੱਲ ਸੀਐਮ ਭਗਵੰਤ ਮਾਨ ਆਏ ਨੇ, ਉਹਨਾਂ ਵੱਲੋਂ ਤੁਹਾਨੂੰ ਜਿਹੜਾ ਇਹ ਕੋਈ ਮੁਆਵਜ਼ਾ ਕੁਝ ਕਿਹਾ ਗਿਆ?
ਹਾਂਜੀ ਹਾਂਜੀ, ਉਹਨਾਂ ਨੇ ਨੌਕਰੀ ਵੱਲੋਂ ਕਿਹਾ ਉੱਦਾਂ ਕਿ ਨੌਕਰੀ ਦੇਵਾਂਗੇ।
ਹੂੰ ਹੂੰ
ਹਾਂਜੀ।
ਤੇ ਹੋਰ ਵੀ ਦੇਖ ਸਕਦੇ ਹੋ ਕਿ ਇਹ ਦੋਵੇਂ ਭਰਾ ਹੀ ਨੇ। ਤੁਹਾਡੇ ਮਦਰ ਜਿਹੜੇ ਸੀ ਉਹ ਪਹਿਲਾਂ ਹੀ ਉਹ ਖਤਮ ਹੋ ਚੁੱਕੇ ਸੀ?
ਹਾਂਜੀ ਹਾਂਜੀ, ਉਹਨਾਂ ਨੂੰ ਕੈਂਸਰ ਦੀ ਪ੍ਰੋਬਲਮ ਸੀ।
ਹੂੰ ਤੇ ਕਿੰਨੇ ਸਾਲ ਪਹਿਲਾਂ ਪੂਰੇ ਹੋ ਗਏ?
ਡੇਢ ਸਾਲ ਹੋ ਗਿਆ ਉਹਨਾਂ ਨੂੰ।
ਤੇ ਹੁਣ ਤੁਹਾਡੇ ਫਾਦਰ ਹੀ ਸਾਰਾ ਘਰ ਦਾ ਦੇਖਦੇ ਸੀ, ਘਰ ਜਿਹੜਾ ਚਲਾਉਂਦੇ ਸੀ?
ਹਾਂਜੀ ਹਾਂਜੀ।
ਹੂੰ ਤੇ ਤੁਸੀਂ ਦੋਵੇਂ ਪੜ੍ਹਦੇ ਸੀ?
ਹਾਂਜੀ।
ਹੂੰ ਤੋ ਸੋ ਤੁਸੀਂ ਦੇਖ ਸਕਦੇ ਹੋ ਕਿ ਇਹ ਦੋ ਭਰਾ ਨੇ ਔਰ ਥਰੀਏਵਾਲ ਪਿੰਡ ਦੇ ਨੇ, ਜਿਨ੍ਹਾਂ ਦੇ ਪਿਤਾ ਨੇ ਜ਼ਹਿਰੀਲੀ ਸ਼ਰਾਬ ਮਾਮਲੇ ਦੇ ਵਿੱਚ ਆਪਣੀ ਜਿਹੜੀ ਜਾਨ ਹੈ ਗਵਾ ਦਿੱਤੀ ਹੈ ਔਰ ਇਹਨਾਂ ਦੀ ਉਮਰ ਹਜੇ ਮਹਿਜ਼ ਬਹੁਤ ਛੋਟੀ ਛੋਟੀ ਹੈ। ਔਰ ਘਰ ਦੇ ਹਾਲਾਤ ਵੀ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਹਨਾਂ ਦੇ ਵੱਡੇ ਵੱਡੇ ਸੁਪਨੇ ਸੀਗੇ ਜੋ ਇਹਨਾਂ ਦੇ ਪਿਤਾ ਨੇ ਪੂਰੇ ਕਰਨੇ ਸੀ, ਲੇਕਿਨ ਭਾਣਾ ਕੁਝ ਹੋਰ ਹੀ ਵਾਪਰ ਗਿਆ। ਹੋਰ ਵੀ ਪਰਿਵਾਰਕ ਮੈਂਬਰ ਮੌਜੂਦ ਨੇ। ਮੈਮ, ਕੀ ਕਹਿਣਾ ਚਾਹੋਗੇ? ਤੁਸੀਂ ਇਸ ਪਰਿਵਾਰ ਦੇ ਹੀ ਮੈਂਬਰ ਹੋ ਔਰ ਇਸ ਤਰ੍ਹਾਂ ਜੋ ਭਾਣਾ ਵਾਪਰਿਆ ਹੈ।
ਇਹ ਜੋ ਵੀ ਭਾਣਾ ਵਾਪਰਿਆ ਬੜਾ ਦੁੱਖ ਵਾਲਾ ਹੈ, ਕਿਉਂਕਿ ਡਰਿੰਕ ਤਾਂ ਸਾਰੇ ਹੀ ਕਰਦੇ ਆ, ਨੋਰਮਲ ਚੱਲਦੀ ਪਈ ਆ, ਪਰ ਇਸ ਪਿੰਡ 'ਚ ਜਿਹੜੀ ਸ਼ਰਾਬ ਵੇਚੀ ਗਈ ਹੈ, ਜਿਹੜੀ ਪੀਤੀ ਗਈ, ਉਹ ਬੜੀ ਜ਼ਹਿਰੀਲੀ ਆ, ਜਿਹਦੇ ਕਾਰਨ ਸਾਡਾ ਨਹੀਂ ਘਰ, ਹੋਰ ਵੀ ਕਈ ਘਰ ਖਰਾਬ ਹੋਏ ਆ, ਵੀਹ ਤੋਂ ਬਾਈ ਮੌਤਾਂ ਹੋਈਆਂ ਨੇ।
ਹੂੰ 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 ਹੂੰ
ਅਤੇ ਕਿਉਂਕਿ ਕਿਸੇ ਦਾ ਕੁਛ ਨਹੀਂ ਜਾਂਦਾ, ਜਿਨ੍ਹਾਂ ਦਾ ਮੈਂਬਰ ਚਲਾ ਜਾਂਦਾ ਉਹਨਾਂ ਦਾ ਪਰਿਵਾਰ ਖਤਮ ਹੋ ਜਾਂਦਾ।
ਹੂੰ
ਅਤੇ ਇਸ ਕਰਕੇ ਸਰਕਾਰ ਤੋਂ ਇਹੀ ਮੰਗ ਹੈ, ਇੱਕ ਤਾਂ ਪਹਿਲਾਂ ਨਸ਼ਾ ਜਿਹੜਾ ਵਿਰੁੱਧ ਉਹਨਾਂ ਨੇ ਮੁਹਿੰਮ ਚਲਾਈ ਆ, ਉਹਨੂੰ ਪੂਰਾ ਕਰਨ, ਕਿਉਂਕਿ ਉਹਨਾਂ ਦੇ ਚੱਲਣ ਦੇ ਨਾਲ ਵੀ ਕੁਛ ਫਰਕ ਨਹੀਂ ਪੈ ਰਿਹਾ, ਕਿਉਂਕਿ ਕੋਈ ਨਸ਼ਾ ਨਹੀਂ ਖਤਮ ਹੋ ਰਿਹਾ।
ਹੂੰ ਹੂੰ
ਪਹਿਲਾਂ ਤਾਂ ਨਸ਼ਾ ਖਤਮ ਹੋਵੇ, ਜੇ ਇੱਦਾਂ ਹੀ ਪਿੰਡਾਂ ਪਿੰਡਾਂ 'ਚ ਨਸ਼ਾ, ਜ਼ਹਿਰੀਲੀ ਸ਼ਰਾਬ ਦੀ ਵਰਤੋਂ ਹੋਵੇਗੀ ਤਾਂ ਫਿਰ ਇੱਦਾਂ ਤਾਂ ਪਿੰਡ ਹੀ ਖਤਮ ਹੋਈ ਜਾਣਗੇ।
ਬਿਲਕੁਲ।
ਅਤੇ ਖਤਮ ਹੋਣਾ ਚਾਹੀਦਾ। ਬਾਕੀ ਹੁਣ ਜਿਹੜੇ ਬੱਚੇ ਆ ਉਹਨਾਂ ਦੇ ਹਾਲਾਤ ਵੇਖੋ, ਘਰ ਦੇ ਹਾਲਾਤ ਵੇਖੋ ਕਿ ਕਿੰਨੇ ਮਾੜੇ ਆ, ਕਿੰਨਾਂ ਦੇ ਸਹਾਰੇ ਰਹਿਣਗੇ।
ਹੂੰ ਹੂੰ
ਅਤੇ ਸਰਕਾਰ ਨੂੰ ਇਹਨਾਂ ਬਾਰੇ ਸੋਚਣਾ ਚਾਹੀਦਾ ਹੈ। ਜੋ ਵੀ ਸੀ ਐਮ ਸਾਹਿਬ ਨੇ ਇਹਨਾਂ ਨਾਲ ਕਿਹਾ ਹੋਇਆ ਕਿ ਇਹਨੂੰ ਜੋਬ ਦਿਆਂਗੇ, ਦਸ ਲੱਖ ਰੁਪਇਆ ਦੇਵਾਂਗੇ, ਇਹ ਤਾਂ ਉਹਨਾਂ ਨੂੰ ਹੈਲਪ ਕਰਨੀ ਚਾਹੀਦੀ ਹੈ, ਕਿਉਂਕਿ ਜੇ ਇਹ ਵੀ ਨਾ ਕਰਨਗੇ ਤਾਂ ਫਿਰ ਇਹਨਾਂ ਦਾ ਸਹਾਰਾ ਕੌਣ ਬਣੇਗਾ?
ਹੂੰ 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 ਕਿਉਂਕਿ ਹਾਲੇ ਤੇ ਇਹਨਾਂ ਦੇ ਕਹਿ ਦਈਏ ਨਾ ਕੰਮ ਕਰਨ ਦੀ ਵੀ ਉਮਰ ਨਹੀਂ ਹੈ, ਬਹੁਤ ਛੋਟੀ।
ਮੈਮ, ਚੌਦਾਂ ਸਾਲ ਦਾ, ਹਰ ਕਿਸੇ ਬੱਚੇ ਦੇ ਸੁਪਨੇ ਹੁੰਦੇ ਆ ਕਿ ਉਹ ਜ਼ਿਆਦਾ ਪੜ੍ਹੇ, ਕੁਛ ਬਣ ਸਕੇ, ਅਤੇ ਹੁਣ ਉਹਨਾਂ ਦਾ ਨਾ ਤਾਂ ਪਿਤਾ ਰਹੀ, ਮਦਰ ਦੀ ਵੀ ਡੈਥ ਹੋ ਗਈ ਆ, ਕੋਈ ਪਰਿਵਾਰ ਦਾ ਮੈਂਬਰ ਹੀ ਨਹੀਂ ਹੈਗਾ ਹੋਰ, ਦਾਦੀ ਵੀ ਨਹੀਂ ਨਾ ਦਾਦਾ ਜੀ ਹੈ, ਅਤੇ ਉਹ ਕਿਹਦੇ ਸਹਾਰੇ ਚੱਲਣਗੇ?
ਹੂੰ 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 ਹੂੰ
ਅਤੇ ਸਰਕਾਰ ਤੋਂ ਇਹੀ ਮੰਗ ਹੈ ਕਿ ਇਹਨਾਂ ਦਾ ਕੋਈ ਸੋਚੋ, ਇਹਨਾਂ ਨੂੰ ਵੱਧ ਤੋਂ ਵੱਧ ਸਹੂਲਤ ਦਿਓ ਵੀ, ਤਾਂ ਕਿ ਇਹਨਾਂ ਦਾ ਜਿਹੜੀ ਲਾਈਫ ਹੈ ਜਿਹੜੀ ਉਹ ਆਪਣਾ ਵਧੀਆ ਢ ਵਧੀਆ ਚੱਲ ਸਕੇ।
ਹੂੰ ਹੂੰ ਜੀ ਬਿਲਕੁਲ। ਹੋਰ ਵੀ ਇੱਥੇ ਮ- ਮੌਜੂਦ ਨੇ ਪਰਿਵਾਰਕ ਮੈਂਬਰ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਮੈਮ, ਕੀ ਕਹਿਣਾ ਚਾਹੋਗੇ ਤੁਸੀਂ, ਜਿਸ ਤਰ੍ਹਾਂ ਹਾਲਾਤ ਦੇਖ ਰਹੇ ਹਾਂ ਘਰ ਦੇ ਬਹੁਤ ਹੀ ਮੰਦੇ ਹਾਲਾਤ ਨੇ ਔਰ ਉਸ ਤੋਂ ਇਸ ਤਰ੍ਹਾਂ ਦਾ ਭਾਣਾ ਵਾਪਰ ਜਾਣਾ?
ਜੀ ਬਿਲਕੁਲ, ਮੇਰੇ ਪਿੰਡ ਵਿੱਚ ਇਸ ਤੋਂ ਪਹਿਲਾਂ ਵੀ ਬਹੁਤ ਸਾਰੀਆਂ ਮੌਤਾਂ ਹੋਈਆਂ ਮੈਡਮ, ਅਤੇ ਮੇਰੀ ਹਰ ਵਾਰ ਮੈਂ ਚੌਂਕੀ ਜਾ ਕੇ, ਪਿੰਡ ਵਿੱਚ ਹੀ ਹੈ ਚੌਂਕੀ, ਤਿੰਨ ਸੌ ਕਿਲੋਮੀਟਰ 'ਤੇ ਚੌਂਕੀ ਹੈ, ਮੈਂ ਉੱਥੇ ਜਾ ਜਾ ਕੇ ਉਹਨਾਂ ਨੂੰ ਬੜੀ ਵਾਰ ਕੰਪਲੇਂਟ ਕੀਤੀ ਹੈ ਕਿ ਮੇਰੇ ਪਿੰਡ ਵਿੱਚ ਨਸ਼ਾ ਬਹੁਤ ਆ।
ਹੂੰ ਹੂੰ
ਕੋਈ ਵੀ ਲੀਡਰ ਸਾਹਿਬਾਨ ਆਉਂਦੇ ਸੀ, ਕੋਈ ਮੈਂਬਰ ਸਾਹਿਬਾਨ ਆਉਂਦੇ ਸੀ, ਤਾਂ ਮੈਂ ਹਰ ਵਾਰ ਮੇਰੀ ਇੱਕ ਹੀ ਸਪੀਚ ਹੁੰਦੀ ਸੀ ਕਿ ਮੇਰੇ ਪਿੰਡ ਦੇ ਨੌਜਵਾਨ ਖਤਮ ਹੋ ਰਹੇ ਆ, ਮੇਰੇ ਨੌਜਵਾਨ ਬਚਾ ਲਓ।
ਹੂੰ
ਤੁਸੀਂ ਤਾਂ ਸਰਪੰਚੀਆਂ ਮੈਂਬਰੀਆਂ ਲੱਭਦੇ ਸੀ। ਤਾਂ ਮੈਂ ਹਮੇਸ਼ਾ ਨਸ਼ਿਆਂ 'ਤੇ ਬੋਲੀ ਹਾਂ ਔਰ ਤਕਰੀਬਨ ਮੇਰਾ ਹੀ ਪਿੰਡ ਮੇਰੇ ਖਿਲਾਫ ਹੋ ਗਿਆ ਕਿ ਪਿੰਡ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦੀ ਹੈ, ਕਿ ਪਿੰਡ ਨੂੰ ਬਦਨਾਮ ਕਰ ਰਹੀ ਹੈ, ਕਿ ਸਾਡੇ ਪਿੰਡ ਵਿੱਚ ਨਸ਼ਾ ਬਹੁਤ ਆ।
ਹੂੰ
ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦੀ ਕਿ ਅੱਜ ਉਹਨਾਂ ਦਾ ਪਿੰਡ ਬਦਨਾਮ ਨਹੀਂ ਹੋਇਆ?
ਹੂੰ
ਅੱਜ ਉਹਨਾਂ ਦਾ ਪਿੰਡ ਕਿੱਦਾਂ, ਮਤਲਬ ਬਹੁਤ ਚਰਚਾ ਹੋ ਰਹੀ ਹੈ ਪਿੰਡ ਦੀ, ਅੱਜ ਉਹਨਾਂ ਦਾ ਪਿੰਡ ਬਦਨਾਮ ਨਹੀਂ ਹੈ?
ਹੂੰ
ਮੈਂ ਇਕੱਲੀ ਹੋਈ ਸੀ ਲੇਡੀ ਪਿੰਡ ਦੇ ਵਿੱਚ, ਕੋਈ ਮੇਰੇ ਨਾਲ ਸਹਿਯੋਗ ਨਹੀਂ ਸੀ ਕਿਸੇ ਦਾ, ਨਾ ਕੋਈ ਜੈਂਟਸ ਸੀ ਨਾ ਕੋਈ ਲੇਡੀ ਸੀ, ਸਿਰਫ ਮੈਂ ਇਕੱਲੀ ਹੋਈ ਇਹ ਗੱਲ ਕਹਿੰਦੀ ਸੀ ਕਿ ਮੇਰੇ ਪਿੰਡ ਵਿੱਚ ਨਸ਼ਾ ਬਹੁਤ ਆ।
ਹੂੰ
ਅੱਜ ਹਾਲਾਤ ਵੇਖ ਲਓ ਕਿ ਉਸ ਮਤਲਬ ਸਾਹਮਣੇ ਆ ਗਿਆ ਸਾਰਾ ਕੁਝ।
ਤੇ ਪਹਿਲਾਂ ਵੀ ਸ਼ਿਕਾਇਤਾਂ ਕੀਤੀਆਂ ਜਾਂਦੀਆਂ, ਕਿਉਂਕਿ ਹੁਣ ਤੇ ਇੰਨੀਆਂ ਜ਼ਿਆਦਾ ਮੌਤਾਂ ਹੋਈਆਂ ਨੇ ਤਾਂ ਫਿਰ ਇਹ ਮਾਮਲਾ ਜਿਹੜਾ ਹੈ ਸਾਹਮਣੇ ਆਇਆ ਹੈ। ਪਹਿਲਾਂ ਵੀ ਸੁਣਿਆ ਹੈ ਕਿ ਇਸ ਜ਼ਹਿਰੀਲੀ ਸ਼ਰਾਬ ਨਾਲ ਪਹਿਲਾਂ ਵੀ ਇੱਕ ਦੋ ਦੋ ਕਰਕੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਜਾਨਾਂ ਗਈਆਂ ਨੇ।
ਜੀ ਮੈਡਮ, ਇੱਥੇ ਵੀ ਮੇਰੇ ਤਕਰੀਬਨ ਹਰ ਘਰ ਵਿੱਚ ਇੱਕ ਦੀ ਸ਼ਰਾਬ ਪੀਣ ਕਰਕੇ ਮੌਤ ਹੋਈ ਹੈ, ਪਰ ਹੋਇਆ ਐਦਾਂ ਕੁਛ ਨਹੀਂ, ਕਿਉਂਕਿ ਕੋਈ ਦੀ ਛੇ ਮਹੀਨੇ ਪਹਿਲਾਂ, ਕਿਸੇ ਦੀ ਦੋ ਮਹੀਨੇ ਪਹਿਲਾਂ, ਕਿਸੇ ਦੀ ਤਿੰਨ ਮਹੀਨੇ ਬਾਅਦ ਇਸ ਤਰ੍ਹਾਂ ਹੋਈਆਂ, ਅਤੇ ਰੱਬ ਦਾ ਭਾਣਾ ਮੰਨ ਕੇ ਹੀ ਸਭ ਚੁੱਪ ਕਰ ਜਾਂਦੇ ਸੀ।
ਹੂੰ ਹੂੰ
ਜੇ ਅੱਜ ਵੀ ਅਚਾਨਕ ਇੰਨੀਆਂ ਮੌਤਾਂ ਨਾ ਹੁੰਦੀਆਂ ਤਾਂ ਅੱਜ ਵੀ ਸ਼ਾਇਦ ਕੁਛ ਵੀ ਨਾ ਹੁੰਦਾ ਇਹਨਾਂ ਦਾ।
ਹੂੰ ਤੇ ਇੰਨੀਆਂ ਜ਼- ਸ਼ਿਕਾਇਤਾਂ ਕਰਨ ਦੇ ਬਾਵਜੂਦ ਵੀ ਕੋਈ ਕਾਰਵਾਈ ਨਹੀਂ ਹੋਈ ਔਰ ਲੇਡੀਜ਼ ਜਿਹੜੀਆਂ ਸੀ ਉਹੋ ਹੀ ਧੜਾ ਧੜ ਇਸ ਸ਼ਰਾਬ ਨੂੰ ਜਿਹੜਾ ਸੀ ਵੇਚ ਰਹੀਆਂ ਸੀ।
ਜੀ ਮੈਡਮ, ਉਹ ਕਹਿੰਦੇ ਸੀ ਬੜੇ ਹੱਕ ਨਾਲ ਕਹਿੰਦੇ ਆ ਕਿ ਅਸੀਂ ਮਹੀਨਾ ਦਿੰਦੇ ਹਾਂ, ਤੋ ਪੁਲਿਸ ਪ੍ਰਸ਼ਾਸਨ ਮਹੀਨਾ ਲੈ ਰਿਹਾ ਸੀ।
ਹੂੰ ਹੂੰ ਸਾਰੇ ਪਿੰਡ ਨੂੰ ਪਤਾ ਸੀ ਕਿ ਇਹ ਵੇਚਦੀਆਂ ਨੇ ਔਰ ਇਹ ਪੁਲਿਸ ਪ੍ਰਸ਼ਾਸਨ ਵੀ ਜਿਹੜਾ ਇਹਨਾਂ ਦਾ ਸਹਿਯੋਗ ਕਰ ਰਿਹਾ, ਤੇ ਫਿਰ ਵੀ ਕੋਈ ਕਾਰਵਾਈ ਜਿਹੜੀ ਨਹੀਂ ਕੀਤੀ ਗਈ।
ਤੋ ਜੀ ਜੀ ਮੈਡਮ ਬਿਲਕੁਲ, ਜੀ ਮੈਡਮ ਬਿਲਕੁਲ, ਛੋਟੇ ਤੋਂ ਛੋਟੇ ਬੱਚੇ ਨੂੰ ਵੀ ਪਤਾ ਆ ਕਿ ਇੱਥੇ ਸ਼ਰਾਬ ਵਿਕਦੀ ਹੈ, ਕਿੱਦਾਂ ਵਿਕਦੀ ਆ, ਕੌਣ ਵਿਕਾਉਂਦਾ ਹੈ, ਸਾਰਾ ਕੁਛ ਬੱਚਿਆਂ ਨੂੰ ਵੀ ਪਤਾ ਆ।
ਹੂੰ
ਭਾਵੇਂ ਘਰ ਘਰ ਜਾ ਕੇ ਕਿਸੇ ਵੀ ਬੱਚੇ ਤੋਂ ਪੁੱਛਿਆ ਜਾਵੇ, ਸਾਰਿਆਂ ਨੂੰ ਪਤਾ ਜੀ।
ਹੂੰ ਹੂੰ ਕੀ ਮੰਗ ਕਰਦੇ ਹੋ ਹੁਣ?
ਮੰਗ ਇਹ ਕਰਦੇ ਆ ਕਿ ਜਿੰਨੀਆਂ ਨੌਜਵਾਨ ਚਲੇ ਗਏ ਆ, ਚਲੋ ਕੁਛ ਨਹੀਂ ਕਹਿ ਸਕਦੇ, ਪਰ ਅੱਗੇ ਤੋਂ ਸਾਡੇ ਪਿੰਡ ਵਿੱਚ ਜਾਂ ਲਾਗੇ ਛਾਗੇ ਕਿਤੇ ਵੀ ਹਰ ਜਗ੍ਹਾ ਮਤਲਬ ਬੰਨ ਵੱਜਣਾ ਚਾਹੀਦਾ ਵਾ, ਨਸ਼ੇ ਤੋਂ ਪਰਹੇਜ਼ ਹੋਣਾ ਚਾਹੀਦਾ ਜੀ।
ਹੂੰ ਜੀ ਬਿਲਕੁਲ, ਕਿਉਂਕਿ ਨਸ਼ਾ ਹੀ ਇੱਕ ਅਜਿਹੀ ਚੀਜ਼ ਹੈ ਜੋ ਕਿ ਘਰਾਂ ਦੇ ਘਰ ਜਿਹੜੇ ਤਬਾਹ ਕਰ ਦਿੰਦਾ ਹੈ ਔਰ ਇੱਕ ਤਾਜ਼ਾ ਜਿਹੜਾ ਇਹ ਮਾਮਲਾ ਸਾਹਮਣੇ ਆਇਆ ਹੈ, ਇਸ ਨੇ ਸਾਰਿਆਂ ਦੀਆਂ ਅੱਖਾਂ ਜਿਹੜੀਆਂ ਜ਼ਰੂਰ ਖੋਲ੍ਹੀਆਂ ਹੋਣਗੀਆਂ। ਹੋਰ ਵੀ ਇੱਥੇ ਮੈਂਬਰ ਮੌਜੂਦ ਨੇ, ਗੱਲਬਾਤ ਕਰਾਂਗੇ। ਮਾਤਾ ਜੀ ਮੌਜੂਦ ਨੇ। ਮਾਤਾ ਜੀ, ਕਿ ਪਰਿਵਾਰਕ ਮੈਂਬਰ ਇੱਥੇ ਜੋਗਿੰਦਰ ਸਿੰਘ ਜਿਹੜੇ ਸੀਗੇ ਉਹ, ਹਾਂਜੀ, ਤੁਹਾਡੇ ਬ੍ਰਦਰ ਸੀਗੇ, ਕੀ ਕਹਿਣਾ ਚਾਹੋਗੇ?
ਹਾਂ, ਮੇਰਾ ਭਰਾ ਹੈ। ਹਾਂਜੀ ਹਾਂਜੀ।
ਅਸੀਂ ਪਹਿਲਾਂ ਤਾਂ ਇਹ ਕਵਾਂਗੇ ਕਿ ਤੁਸੀਂ ਭਾਵੁਕ ਨਾ ਹੋਣਾ ਔਰ ਦੱਸੋਗੇ ਕੀ ਮੰਗ ਕਰਦੇ ਹੋ?
ਮੰਗ ਇਹੋ ਹੀ ਵੀ ਵੇਖੋ, ਜ਼ਹਿਰੀਲੀ ਸ਼ਰਾਬ ਪਿਆ ਕੇ ਮੇਰਾ ਭਰਾ ਮਾਰ ਦਿੱਤਾ ਹੈਂ।
ਹੂੰ ਹੂੰ
ਇਹਨਾਂ ਬੱਚਿਆਂ ਦਾ ਅੱਜ ਸਹਾਰਾ ਕੋਈ ਨਹੀਂ।
ਬਿਲਕੁਲ।
ਮਾਂ ਨੂੰ ਕੈਂਸਰ ਸੀ, ਉਹ ਮਰ ਗਈ, ਦਾਦੀ ਵੀ ਪੂਰੀ ਮਰ ਗਈ, ਹੁਣ ਘਰ ਦੀਆਂ ਛੱਤਾਂ ਡਿੱਗਣ ਵਾਲੀਆਂ ਹੋਈਆਂ।
ਹੂੰ ਹੂੰ ਹੂੰ
ਇਹਨਾਂ ਦਾ ਕੋਈ ਆਸਰਾ ਹੈ ਨਹੀਂ, ਨਿੱਕੇ ਛੋਟੇ ਛੋਟੇ ਬੱਚੇ ਆ।
ਹੂੰ
ਜੋ ਭਗਵੰਤ ਮਾਨ ਨੇ ਇਹਨਾਂ ਦੇ ਨਾਲ ਕਿਹਾ, ਇਹਨਾਂ ਨੂੰ ਵਾਅਦਾ ਕੀਤਾ, ਇੱਕ ਤਾਂ ਉਹ ਪੂਰਾ ਹੋਣਾ ਚਾਹੀਦਾ।
ਵਾਅਦਾ ਕੀਤਾ। ਹੂੰ ਹੂੰ
ਵੱਧ ਤੋਂ ਵੱਧ ਇਹਨਾਂ ਬੱਚਿਆਂ ਦਾ ਸੋਚਣਾ ਚਾਹੀਦਾ ਵੀ ਇਹਨਾਂ ਬੱਚਿਆਂ ਨੂੰ ਸਹਾਇਤਾ ਮਿਲੇ।
ਹੂੰ ਹੂੰ
ਅਤੇ ਦੂਜੀ ਇਹ ਵਾ ਵੀ ਜਿਹੜੇ ਇਹਨਾਂ ਨੇ ਸ਼ਰਾਬ ਜ਼ਹਿਰ ਪਿਆਲੀ ਹੈ ਨਾ, ਉਹਨਾਂ ਦੇ ਘਰ ਢਾਏ ਜਾਣ, ਬਸ ਉਹਨਾਂ ਦੇ ਘਰ ਢਾਏ ਜਾਣ ਜਿਨ੍ਹਾਂ ਨੇ ਮੇਰਾ ਭਰਾ ਮੁਕਾ ਤਾ ਦੁਨੀਆ ਤੋਂ।
ਹੂੰ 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 ਹਾਂ ਹੂੰ ਤੁਹਾਨੂੰ ਫੇਰ ਹੀ ਸ਼ਾਂਤੀ ਮਿਲੇਗੀ ਇਸ ਚੀਜ਼ ਤੋਂ।
ਹਾਂ, ਫਿਰ ਸ਼ਾਂਤੀ ਮਿਲੂਗੀ।
ਬਿਲਕੁਲ ਬਿਲਕੁਲ। ਸੋ ਪਲੀਜ਼ ਤੁਸੀਂ ਰੋਵੋ ਨਾ, ਅਸੀਂ ਇਹੀ ਕਵਾਂਗੇ ਕਿ ਅ, ਮੰਗ ਕਰਦੇ ਹਾਂ, ਕਿਉਂਕਿ ਇਹ ਇੱਕ ਘਰ ਦੀ ਕਹਾਣੀ ਨਹੀਂ ਹੈ। ਦੱਸਦੇ ਕਿ ਪੱਚੀ ਮੌਤਾਂ ਹੁਣ ਤੱਕ ਹੋ ਚੁੱਕੀਆਂ ਨੇ ਔਰ ਇਹ ਇੱਕ ਘਰ ਦੀ ਕਹਾਣੀ ਨਹੀਂ, ਹਲੇ ਤੁਹਾਨੂੰ ਇੱਕ ਘਰ ਹੀ ਦਿਖਾ ਰਹੇ ਹਾਂ, ਬਹੁਤ ਸਾਰੇ ਘਰਾਂ ਦੀਆਂ ਇਹੀ ਕਹਾਣੀਆਂ ਨੇ। ਕਿਸੇ ਦੇ ਬੱਚੇ ਅਨਾਥ ਹੋ ਚੁੱਕੇ ਨੇ, ਕਿਸੇ ਦੇ ਬੇਟੀਆਂ ਦੇ ਪਿਤਾ ਦਾ ਜਿਹੜਾ ਸਾਇਆ ਹੈ ਸਿਰ ਤੋਂ ਉਹ ਚੁੱਕਿਆ ਗਿਆ ਹੈ, ਕਿਤੇ ਜਿਹੜੇ ਨੌਜਵਾਨ ਨੇ ਕਿਸੇ ਦਾ ਪਤੀ ਜਿਹੜਾ ਉਹ ਖੋਇਆ ਗਿਆ ਹੈ। ਤਾਂ ਘਰ ਘਰ ਦੀ ਹੀ ਇਹ ਮਜੀਠੇ ਦੇ ਪਿੰਡ ਦੇ ਵਿੱਚ ਜੋ ਸ਼ਰਾਬ ਕਾਂਡ ਮਾਮਲਾ ਹੋਇਆ ਹੈ, ਕਈ ਘਰਾਂ ਦੀ ਇਸ ਤਰ੍ਹਾਂ ਦੀਆਂ ਕਹਾਣੀਆਂ ਨੇ ਜਿਸ ਨੇ ਹਰ ਕਿਸੇ ਦੇ ਦਿਲ ਨੂੰ ਝੰਜੋੜ ਕੇ ਰੱਖ ਦਿੱਤਾ ਹੈ ਔਰ ਲਗਾਤਾਰ ਇਹੀ ਮੰਗ ਕਰਦਾ ਹੈ ਕਿ ਹਰ ਪਾਸੇ ਜਿਹੜਾ ਪੁਲਿਸ ਪ੍ਰਸ਼ਾਸਨ ਅਤੇ ਸਰਕਾਰ ਦੇ ਵੱਲੋਂ ਵੱਧ ਤੋਂ ਵੱਧ ਨਸ਼ੇ ਦੇ ਖਿਲਾਫ ਸਖਤ ਐਕਸ਼ਨ ਚੁੱਕੇ ਜਾਣ, ਤਾਂ ਜੋ ਅਗਲੇ ਦਿਨਾਂ ਦੇ ਵਿੱਚ, ਆਉਣ ਵਾਲੇ ਦਿਨਾਂ ਦੇ ਵਿੱਚ ਇੱਦਾਂ ਦਾ ਭਾਣਾ ਕਿਸੇ ਦੇ ਵੀ ਨਾਲ ਵੀ ਨਾ ਵਾਪਰੇ।